ਪੰਜਾਬ ਸਰਕਾਰ ਦੀ ਮਿਲਾਵਟ ਖੋਰੀ ਮੁਹਿੰਮ ਦੇ ਤਹਿਤ ਸਿਹਤ ਵਿਭਾਗ ਦੀ ਟੀਮ DHO Gurpreet Kaur ਨੂੰ ਆਪਣੀ ਟੀਮ ਦੇ ਨਾਲ ਸਮਾਣਾ ਦੇ ਪਿੰਡ ਜਟੇਰਾ ਵਿੱਚ ਇੱਕ ਫੈਕਟਰੀ, ਜਿੱਥੇ ਕਿ ਪਨੀਰ ਬਣਾਇਆ ਜਾ ਰਿਹਾ ਸੀ, ਚੈਕਿੰਗ ਦੌਰਾਨ ਸਿਹਤ ਵਿਭਾਗ ਦੀ ਟੀਮ ਨੂੰ ਦੀਵਾਲੀ ਤੋਂ ਪਹਿਲਾਂ ਮਿਲੀ ਵੱਡੀ ਕਾਮਯਾਬੀ। ਪੰਜਾਬ ਸਰਕਾਰ ਦੀ ਮਿਲਾਵਟ ਖੋਰੀ ਮੁਹਿੰਮ ਦੇ ਤਹਿਤ ਸਿਹਤ ਵਿਭਾਗ ਦੀ ਟੀਮ DHO Gurpreet Kaur ਨੂੰ ਆਪਣੀ ਟੀਮ ਦੇ ਨਾਲ ਸਮਾਣਾ ਦੇ ਪਿੰਡ ਜਟੇਰਾ ਵਿੱਚ ਇੱਕ ਫੈਕਟਰੀ, ਜਿੱਥੇ ਕਿ ਪਨੀਰ ਬਣਾਇਆ ਜਾ ਰਿਹਾ ਸੀ, ਚੈਕਿੰਗ ਦੌਰਾਨ ਸਿਹਤ ਵਿਭਾਗ ਦੀ ਟੀਮ ਨੂੰ ਦੀਵਾਲੀ ਤੋਂ ਪਹਿਲਾਂ ਮਿਲੀ ਵੱਡੀ ਕਾਮਯਾਬੀ। 225 ਕਿਲੋ ਪਨੀਰ ਕੀਤਾ ਗਿਆ ਬਰਾਮਦ। ਮੀਡੀਆ ਨਾਲ ਗੱਲ ਕਰਦੇ ਹੋਏ DH Gurpreet Kaur ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ, ਮੈਂ doctor Gurpreet Kaur, district health officer Patiala, ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਵੱਲੋਂ ਮਿਲਾਵਟਖੋਰੀ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ ਅਤੇ ਫੂਡ ਸੇਫਟੀ ਕਮਿਸ਼ਨਰ ਡਾਕਟਰ ਦਿਲਰਾਜ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਸਮਾਣਾ ਵਿਖੇ ਪਿੰਡ ਚੁਤੈਰਾ 'ਚ ਅਚਾਨਕ ਚੈਕਿੰਗ ਕੀਤੀ। ਚੈਕਿੰਗ ਦੌਰਾਨ ਉੱਥੇ ਪਨੀਰ ਦੇਖਿਆ, ਪਨੀਰ ਬਣਾਇਆ ਜਾ ਰਿਹਾ ਸੀ ਅਤੇ ਪਨੀਰ ਨੂੰ ਬਣਾਉਣ ਵਾਸਤੇ ਉੱਥੇ ਮਿਲਕ ਪਾਊਡਰ ਪ੍ਰੈਜ਼ੈਂਟ ਸੀ, ਦਹੀਂ ਮੌਜੂਦ ਸੀ। ਅਸੀਂ ਉਹਨਾਂ ਦੇ ਸੈਂਪਲ ਲਿੱਤੇ, 225 ਕਿਲੋ ਪਨੀਰ ਸੀਜ਼ ਕੀਤਾ, ਮਿਲਕ ਪਾਊਡਰ ਦੇ ਸੈਂਪਲ ਲਿੱਤੇ ਤੇ ਦਹੀਂ ਦੇ ਸੈਂਪਲ ਲਿੱਤੇ। ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਕਾਰਵਾਈ ਉਹ ਕੀਤੀ ਜਾਏਗੀ। ਇਸੇ ਮਿਲਾਵਟਖੋਰੀ ਨੂੰ ਖਤਮ ਕਰਨ ਦੇ ਮੁਹਿੰਮ ਤਹਿਤ ਕੱਲ੍ਹ ਅਸੀਂ 6 ਤਰੀਕ ਨੂੰ ਨਾਭਾ ਅਤੇ ਰਾਜਪੁਰਾ ਵਿਖੇ ਵੀ ਖੋਆ ਤੇ ਖੋਏ ਤੋਂ ਬਣਦੀਆਂ ਹੋਈਆਂ ਵਸਤੂਆਂ ਦੇ ਸੈਂਪਲ ਭਰੇ ਅਤੇ ਰਿਪੋਰਟ ਮੁਤਾਬਕ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਔਰ ਇਹ ਸਾਡੀ ਮੁਹਿੰਮ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ। Thank you.